1 ਸਾਲ ਹੋ ਗਏ ਮੈਂ ਗਰਾਊਂਡ ਦੇ ਵਿੱਚ ਉਤਰੀ ਤੇ ਗਰਾਊਂਡ ਦੇ ਵਿੱਚ ਉਤਰ ਕੇ ਮਤਲਬ ਮੈਨੂੰ ਉਹ ਫੀਲ ਆਇਆ ਕਿ ਜੋ ਮੈਂ ਪਹਿਲਾਂ ਖੇਡਦੀ ਹੁੰਦੀ ਸੀ, ਮਤਲਬ ਔਨ my time, ਤੇ ਹੁਣ ਮੈਂ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਹੈ। ਮੈਂ ਉਹਨਾਂ ਨੂੰ ਕਹੀ ਜਾ ਰਹੀ ਸੀ ਕਿ ਬੇਟਾ, ਆਪਣੀ ਤਾਂ ਏਜ ਦੇ ਵਿੱਚ ਬਹੁਤ ਫਰਕ ਹੈ, ਮੈਂ ਤਾਂ 40 ਇਅਰਸ ਦੀ ਹੋ ਚੱਲੀ, ਵੀ ਤੁਹਾਡੇ ਨਾਲ ਮੇਰਾ ਕੰਪੀਟੀਸ਼ਨ। ਪਰ ਸਰ, ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੇਰਾ ਫਸਟ ਪ੍ਰਾਈਜ਼ ਆਇਆ।
ਜਿਹੜਾ ਪਹਿਲਾਂ ਡਾਈਟ ਅਸੀਂ ਲੈਂਦੇ ਸੀ, ਅੱਜ ਕੱਲ੍ਹ ਮੈਂ ਨਹੀਂ ਕਹਿੰਦਾ ਕੁਰਕੁਰੇ ਚੀਜ਼ਾਂ ਜਾਂ ਹੋਰ ਫਰੂਟ ਜਿਹੜੇ ਨੇ ਉਹ ਮਾੜੇ ਹੁੰਦੇ ਨੇ, ਫਾਸਟ ਫੂਡ ਮਾੜੇ ਹੁੰਦੇ ਨੇ, ਹਰ ਕਿਸੇ ਦਾ ਸ਼ੌਂਕ ਹੁੰਦਾ, ਪਰ ਜਿਹੜੀ ਡਾਈਟ ਲੈਣਾ ਲਾਜ਼ਮੀ ਆ ਅੱਜ ਕੱਲ੍ਹ ਹਰ ਇੱਕ ਏਜ ਗਰੁੱਪ ਨੂੰ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇੱਕ ਪ੍ਰੋਪਰ ਡਾਈਟ, ਮੈਂ ਜ਼ਿਆਦਾ ਪ੍ਰੋਟੀਨ ਡਾਈਟ ਦੇ ਉੱਤੇ ਰਹਿੰਦੀ ਹਾਂ, ਕਿਉਂਕਿ ਪ੍ਰੋਟੀਨ ਡਾਈਟ ਲੈਂਦੀ ਹਾਂ ਮੈਂ। ਮਤਲਬ ਕੁਛ ਨਹੀਂ, ਮੈਨੂੰ ਦੇਖ ਕੇ ਕਈ ਵਾਰ ਘਰ ਦੇ ਕਹਿਣ ਲੱਗ ਜਾਂਦੇ, "ਤੂੰ ਕਿੱਦਾਂ ਦੀ ਡਾਈਟ ਲੈਂਦੀ ਹੈ?" ਕਹਿੰਦੇ, "ਜਦੋਂ ਤੂੰ ਕੁਛ ਖਾ ਰਹੀ ਹੁੰਦੀ ਹੈ, ਸਾਨੂੰ ਲੱਗਦਾ ਤੂੰ ਕੀ ਖਾਈ ਜਾ ਰਹੀ ਹੈ।" ਮਤਲਬ ਮੇਰੀ ਸਾਰੀ ਦੇਸੀ ਡਾਈਟ ਹੈ। ਗਰਾਊਂਡ ਦੇ ਵਿੱਚ ਸਰ ਇਹ ਖੁੱਲ੍ਹੀ ਹਵਾ ਦੇ ਵਿੱਚ ਅਸੀਂ, ਹਨਾ, ਪ੍ਰੈਕਟਿਸ ਕਰਦੇ ਆ। ਜਿੰਮ ਦੇ ਵਿੱਚ ਆਪਾਂ ਇੱਕ ਬੰਦ ਕਮਰੇ ਏਸੀ ਦੇ ਵਿੱਚ ਬੈਠ ਕੇ ਡੰਬਲ ਮਾਰਦੇ ਆ। ਤੇ ਮੈਂ ਹੁਣ ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਹੁਣ ਆਪਾਂ ਰਨਿੰਗ ਬੇਟਾ ਸ਼ੁਰੂ ਕਰਨੀ ਹੈ ਗਰਾਊਂਡ ਦੇ ਵਿੱਚ, ਤੁਹਾਡੇ ਨਾਲ ਹੀ ਮੈਂ ਦੌੜਿਆ ਕਰਨਾ, ਠੀਕ ਹੈ? ਜਦੋਂ ਮੈਂ ਦੌੜੂੰਗੀ ਤਾਂ ਬੱਚੇ ਸਕੂਲ ਦੇ ਆਪਣੇ ਆਪ ਦੌੜਨਗੇ ਸਰ। ਮਤਲਬ ਮੈਂ ਇਹ ਆਪਣੇ ਸਕੂਲ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ। ਆਪਣੇ ਮੋਬਾਈਲਾਂ ਦੇ ਵਿੱਚੋਂ ਨਿਕਲੋ, ਮੋਬਾਈਲਾਂ ਚੋਂ ਨਿਕਲੋ ਤੇ ਗਰਾਊਂਡ ਦੇ ਵਿੱਚ ਆਓ। ਜਦੋਂ ਬੱਚੇ ਗਰਾਊਂਡ 'ਚ ਆਉਂਦੇ ਆ, ਉਹ ਨਸ਼ੇ ਵਰਗੀਆਂ ਜੋ ਆ ਗਲਤ ਆਦਤਾਂ ਨੇ, ਉਹਨਾਂ ਤੋਂ ਛੁਟਕਾਰਾ ਮਿਲਦਾ, ਉਹ ਗਰਾਊਂਡ ਨਾਲ ਜੁੜਦੇ ਆ।
ਤੁਸੀਂ ਵੇਖ ਰਹੇ ਹੋ Khabarwaale TV, ਮੈਂ ਸੁਨੀਲ ਕੁਮਾਰ। ਗੱਲ ਕਰਾਂਗੇ ਅੱਜ ਇੱਕ ਖਿਡਾਰਨ ਨਾਲ ਜੋ ਕਿ ਪੰਜਾਬ ਦੇ ਜ਼ਿਲ੍ਹਾ ਮਾਨਸਾ ਦੇ ਟਿੱਬਿਆਂ ਵਾਲੇ ਖੇਤਰ ਤੋਂ ਉੱਠੀ, ਉਹਨੇ ਇੰਨੀ ਕੁ ਦੌੜ ਲਗਾਈ, ਇੰਨੀ ਕੁ ਉਪਲਬਧੀ ਹਾਸਲ ਕੀਤੀ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਜਿੱਥੇ ਜਵਾਕਾਂ ਨੂੰ ਪੜ੍ਹਾ ਰਹੇ ਨੇ, ਉਹਨਾਂ ਨੂੰ ਚੰਗੇ ਭਵਿੱਖ ਲਈ ਜਿਹੜੇ ਨੇ ਮਾਰਗਦਰਸ਼ਨ ਦੇ ਰਹੇ ਨੇ, ਆਪ ਨੌਕਰੀ ਕਰਦੇ ਨੇ ਤੇ ਦੂਜੇ ਪਾਸੇ ਗੋਲਡ ਮੈਡਲ ਦੀ ਤੇ ਹੋਰ ਕਈ ਮੈਡਲਾਂ ਦੀ ਝੜੀ ਲਾ ਦਿੱਤੀ ਆ। ਕਾਫੀ ਸੇਵਾਵਾਂ ਸਿੱਖਿਆ ਵਿਭਾਗ ਦੇ ਵਿੱਚ ਵੀ ਦੇ ਰਹੇ ਨੇ, ਲੇਕਿਨ ਇੱਕ ਪਾਸੇ ਚਰਚਾ ਹੁਣ ਉਹਨਾਂ ਦੇ ਨਾਂ ਦੀ ਇਸ ਕਰਕੇ ਜ਼ੋਰਾਂ ਤੇ ਹੋ ਗਈ ਆ ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਸ਼ੁਰੂਆਤ ਕੀਤੀ ਗਈ ਆ ਖੇਡਾਂ ਵਤਨ ਪੰਜਾਬ ਦੀਆਂ, ਤੇ ਉੱਥੇ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਜਿਹੜਾ ਉਹ ਗੋਲਡ ਮੈਡਲ ਹਾਸਲ ਕੀਤਾ। ਮੇਰੇ ਨਾਲ ਇੱਥੇ ਹਨ ਗੁਰਜੀਤ ਕੌਰ, ਜਿਹੜੇ ਆਪਣੇ ਤਜਰਬੇ ਬਾਰੇ ਵੀ ਦੱਸਣਗੇ, ਆਪਣੇ ਸ਼ੁਰੂਆਤ ਬਾਰੇ ਵੀ ਦੱਸਣਗੇ। ਗੁਰਜੀਤ ਜੀ, ਬਹੁਤ ਬਹੁਤ ਸਵਾਗਤ ਹੈ ਖਬਰਵਾਲੇ ਤੇ।
Thank you, ਹਾਂਜੀ।
ਗੁਰਜੀਤ ਜੀ, ਅੱਜ ਕਹਿੰਦੇ ਫਿਰ ਤੁਸੀਂ ਮੱਲਾਂ ਮਾਰੀਆਂ ਨੇ, ਪੰਜਾਬੀ ਚ ਕਹਿੰਦੇ ਨੇ, ਕਬੱਡੀ ਦੇ ਵਿੱਚ ਅਕਸਰ ਇਹ ਸ਼ਬਦ ਵਰਤਿਆ ਜਾਂਦਾ, ਤੇ ਤੁਸੀਂ ਅੱਜ ਫਿਰ ਗੋਲਡ ਮੈਡਲ ਹਾਸਲ ਕੀਤੇ ਨੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੀ ਤੁਸੀਂ ਹੋਰ ਕਈ ਸੇਵਾਵਾਂ ਵੀ ਦੇ ਰਹੇ ਹੋ, ਤੇ ਕਿਵੇਂ ਇਹ ਸਭ ਤੋਂ ਵੱਡੀ ਉਪਲਬਧੀ ਕਿਵੇਂ ਹਾਸਲ ਹੋ ਰਹੀ ਹੈ ਇੱਕ ਤੋਂ ਬਾਅਦ ਇੱਕ?
ਸਰ, ਐਕਚੁਅਲੀ ਮੈਂ ਸ਼ੁਰੂ ਤੋਂ ਕਬੱਡੀ ਦੀ ਨੈਸ਼ਨਲ ਪਲੇਅਰ ਰਹੀ ਹਾਂ ਤੇ ਫਿਰ ਹੁਣ ਮੈਂ 1 ਸਾਲ ਹੋ ਗਏ ਮੈਂ ਗਰਾਊਂਡ ਦੇ ਵਿੱਚ ਉਤਰੀ ਤੇ ਗਰਾਊਂਡ ਦੇ ਵਿੱਚ ਉਤਰ ਕੇ ਮਤਲਬ ਮੈਨੂੰ ਉਹ ਫੀਲ ਆਇਆ ਕਿ ਜੋ ਮੈਂ ਪਹਿਲਾਂ ਖੇਡਦੀ ਹੁੰਦੀ ਸੀ, ਮਤਲਬ ਔਨ my time, ਤੇ ਹੁਣ ਮੈਂ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਹੈ ਤੇ ਹੁਣ ਬੜਾ ਹੌਸਲਾ ਹੋ ਰਿਹਾ ਕਿ ਮਤਲਬ ਹੁਣ ਮੇਰਾ ਪਹਿਲਾਂ ਸਿਲਵਰ, ਬ੍ਰੌਂਜ਼, ਗੋਲਡ, ਮਤਲਬ ਮੈਡਲ, ਹੁਣ ਗੋਲਡ ਹੀ ਆ ਰਿਹਾ। ਹੁਣ ਮੈਂ ਇੰਟਰਨੈਸ਼ਨਲ ਨੇਪਾਲ ਖੇਡ ਕੇ ਆਈ ਹਾਂ, ਉੱਥੇ ਵੀ ਮੇਰੇ ਤਿੰਨ ਗੋਲਡ ਹੈ ਤੇ ਅੱਜ ਆਪਾਂ ਖੇਡਾਂ ਵਤਨ ਪੰਜਾਬ ਦੇ ਵਿੱਚ ਇਕੱਠੇ ਹੋਏ, ਇੱਥੇ ਮੇਰੇ ਦੋ ਜਿਹੜੇ ਗੋਲਡ ਮੈਡਲ ਨੇ। ਤੇ ਅੱਜ ਸਰ ਕੀ ਸੀ, ਐਕਚੁਅਲੀ 31 ਤੋਂ 40 ਗਰੁੱਪ ਦੇ ਵਿੱਚ ਕੰਪੀਟੀਸ਼ਨ ਸੀ, 30 ਸਾਲ ਦੇ ਮੇਰੇ ਨਾਲ ਹੈਗੀਆਂ ਸੀ ਲੜਕੀਆਂ ਅਨਮੈਰਿਡ। ਮੈਨੂੰ ਲੱਗਿਆ ਕਿ ਮੈਂ ਉਹਨਾਂ ਨੂੰ ਕਹੀ ਜਾ ਰਹੀ ਸੀ ਕਿ ਬੇਟਾ, ਆਪਣੀ ਤਾਂ ਏਜ ਦੇ ਵਿੱਚ ਬਹੁਤ ਫਰਕ ਹੈ, ਮੈਂ ਤਾਂ 40 ਇਅਰਸ ਦੀ ਹੋ ਚੱਲੀ, ਵੀ ਤੁਹਾਡੇ ਨਾਲ ਮੇਰਾ ਕੰਪੀਟੀਸ਼ਨ, ਪਰ ਸਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੇਰਾ ਫਸਟ ਪ੍ਰਾਈਜ਼ ਆਇਆ ਤੇ ਉਹਨਾਂ ਨੂੰ ਮੈਂ ਪਿੱਛੇ ਛੱਡਿਆ।
ਅੱਛਾ, ਤੇ ਨਹੀਂ, ਅੱਜ ਕੱਲ੍ਹ ਦੇ ਜਵਾਕਾਂ ਦੇ ਵਿੱਚ ਕਹਿੰਦੇ ਨੇ ਜੋ ਸਿਆਣੇ ਖਾਂਦੇ ਸੀ ਚੀਜ਼ਾਂ, ਉਹ ਅੱਜ ਦੀਆਂ ਚੀਜ਼ਾਂ ਦੇ ਵਿੱਚ ਹੈ ਨਹੀਂ। ਖੈਰ, ਇਹਦੇ ਤੇ ਵੀ ਤੁਹਾਡੇ ਨਾਲ ਗੱਲ ਕਰੂੰਗਾ, ਪਰ ਮੁੱਖ ਤੌਰ ਤੇ ਕਿਹੜੀ game ਦੇ ਵਿੱਚ ਅੱਜ ਤੁਸੀਂ ਗੋਲਡ ਲਿਆ?
ਅੱਜ ਮੈਂ 800 ਮੀਟਰ ਤੇ 1500 ਮੀਟਰ ਦੇ ਵਿੱਚ ਗੋਲਡ ਲਿਆ ਜੀ।
ਅੱਛਾ, ਤੇ ਜਦੋਂ ਰਨਿੰਗ ਕੀਤੀ, ਤੁਸੀਂ ਆਪ ਗੱਲ ਦੱਸੀ ਕਿ ਇੱਕ ਏਜ ਗਰੁੱਪ ਵੀ ਸੀਗਾ, ਉਹਦੇ ਵਿੱਚ ਨੌਜਵਾਨ ਵੀ ਸੀਗੇ, ਤੇ ਲੱਗਿਆ ਉਹ ਚੀਜ਼ ਮਹਿਸੂਸ ਹੋਈ ਕਿ ਵਧੀਆ ਖਾਣਾ ਪੀਣਾ ਚਾਹੀਦਾ?
ਹਾਂਜੀ, ਮੈਨੂੰ ਲੱਗਿਆ ਕਿਉਂਕਿ ਮੈਂ ਸ਼ੁਰੂ ਦੇ ਵਿੱਚੋਂ ਮਤਲਬ ਇੱਕ ਮੈਂ ਦੇਸੀ ਡਾਈਟ ਲੈਂਦੀ ਹਾਂ ਬਹੁਤ, ਘਰ ਦੀ ਬਣੇ ਹੋਏ ਖਾਣਾ ਖਾਂਦੀ ਹਾਂ ਜੀ, ਤੇ ਮੈਨੂੰ ਲੱਗਿਆ ਕਿ ਮੈਂ ਬਹੁਤ ਅੱਛਾ, ਮਤਲਬ ਜਦੋਂ ਲੜਕੀਆਂ ਨਾਲ, 30 ਸਾਲ ਦੀਆਂ ਲੜਕੀਆਂ ਨਾਲ ਮੇਰਾ ਹੋ ਰਿਹਾ ਸੀ ਕੰਪੀਟੀਸ਼ਨ ਤੇ ਮੈਂ ਅੱਗੇ ਜਾ ਰਹੀ ਸੀ ਤੇ ਮੇਰੇ ਮਨ ਨੂੰ ਇੰਨੀ ਕੁ ਖੁਸ਼ੀ ਹੋ ਰਹੀ ਸੀ ਕਿ ਗੁਰਜੀਤ, ਤੂੰ ਕੱਟ ਰਹੀ ਆ ਲੜਕੀਆਂ ਨੂੰ ਤੇ ਤੂੰ ਬਹੁਤ ਅੱਗੇ ਜਾ ਰਹੀ ਆ ਤੇ ਮਤਲਬ 40 ਦੇ ਵਿੱਚ ਆ ਕੇ ਵੀ ਤੂੰ ਵਧੀਆ ਕਰ ਰਹੀ ਆ।
ਨਹੀਂ ਤਾਂ ਅੱਜ ਸ਼ਾਇਦ ਉਹ ਸਟੂਡੈਂਟ ਆਪਣੇ ਮਾਂ-ਪਿਓ ਨੂੰ ਵੀ ਸ਼ਾਮ ਨੂੰ ਦੱਸਣਗੇ ਕਿ ਸਾਡੀ ਮੰਮੀ ਦੀ ਜਾਂ ਵੱਡੀ ਦੀਦੀ ਦੀ ਏਜ ਦੀ ਮੈਡਮ ਸੀ, ਉਹਨੇ ਸਾਨੂੰ ਹਰਾ ਦਿੱਤਾ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫਖਰ ਹੋਵੇਗਾ।
ਹਾਂਜੀ ਹਾਂਜੀ, ਇਹ ਹੁੰਦਾ ਹੀ। ਐਕਚੁਅਲੀ ਮੈਂ ਇਹੀ ਕਹਿਣੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੀ ਜੋ ਡਾਈਟ ਹੈ ਨਾ, ਉਹ ਉੱਦਾਂ ਦੀ ਨਹੀਂ ਰਹੀ। ਅਸੀਂ ਸ਼ੁਰੂ ਤੋਂ ਹੀ ਡਾਈਟ ਮਤਲਬ ਵਧੀਆ ਪਿੰਡਾਂ ਦੇ ਵਿੱਚ ਰਹੇ ਹਾਂ, ਉੱਦਾਂ ਦੀ ਡਾਈਟ ਖਾਧੀ ਹੋਈ ਹੈ ਤੇ ਉਹ ਡਾਈਟ ਅੱਜ ਵੀ ਸਾਡੇ ਕੰਮ ਆ ਰਹੀ ਹੈ।
ਨਹੀਂ ਤੇ ਤੁਸੀਂ ਸ਼ੁਰੂਆਤ ਦੁਬਾਰਾ, ਜਿਵੇਂ ਤੁਸੀਂ ਮੈਨੂੰ ਪਹਿਲੇ ਸਵਾਲ ਦੇ ਜਵਾਬ 'ਚ ਕਿਹਾ ਕਿ ਪਹਿਲਾਂ ਜਿਹੜੇ ਬਿਫੋਰ ਮੈਰਿਜ ਜਿਹੜੀ ਤੁਸੀਂ ਪ੍ਰੈਕਟਿਸ ਕਰਦੇ ਸੀ, ਉਹ ਦੁਬਾਰਾ ਸ਼ੁਰੂ ਕੀਤੀ ਆ, ਤੇ ਅਚਾਨਕ ਇਹ ਸ਼ੌਂਕ ਆਇਆ ਜਾਂ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ ਜਾਂ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਤੁਸੀਂ ਤਾਂ ਸਿੱਖਿਆ ਵਿਭਾਗ ਨਾਲ ਜੁੜੇ ਹੋਏ ਹੋ, ਤੁਹਾਨੂੰ ਤਾਂ ਬਹੁਤ ਕੁਝ ਪਤਾ ਜ਼ਮੀਨੀ ਪੱਧਰ ਤੇ, ਤੇ ਉਹ ਕੀ ਚੀਜ਼ ਹੋਈ ਕਿ ਦੁਬਾਰਾ ਮੋਟੀਵੇਸ਼ਨ ਆ ਗਈ?
ਇਹ ਅਸਲ ਦੇ ਵਿੱਚ ਉਹ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ ਨਾ ਜੀ, ਲਾਸਟ ਟਾਈਮ ਹੋਇਆ ਤੇ ਮੇਰਾ ਉਹ ਚਾਂਸ ਮਿਸ ਹੋ ਗਿਆ ਸੀ। ਕਹਿੰਦੇ ਹੁਣ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ ਤੇ ਉਹਦੇ ਵਿੱਚ ਮਤਲਬ ਵੱਡੀ ਏਜ ਵਾਲਿਆਂ ਨੂੰ ਵੀ ਮੌਕਾ ਮਿਲਦਾ। ਮੈਂ ਉੱਥੋਂ ਆਪਣੀ ਸ਼ੁਰੂਆਤ ਕਰ ਲਈ ਜੀ ਖੇਡਣੀ। ਮੈਂ ਫਿਰ ਡਿਸਟ੍ਰਿਕਟ ਲੈਵਲ ਦੇ ਖੇਡੇ ਤੇ ਅੱਜ ਮੈਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਆਈ। ਮਤਲਬ ਉਸ ਤੋਂ ਮੈਨੂੰ ਹੱਲਾਸ਼ੇਰੀ ਮਿਲੀ ਕਿ ਅਸੀਂ ਇਸ ਏਜ ਦੇ ਵਿੱਚ ਆ ਕੇ ਵੀ ਖੇਡ ਸਕਦੇ ਹਾਂ।
ਨਹੀਂ, ਦੂਜੇ ਪਾਸੇ ਇੱਕ ਖਾਣ ਪੀਣ ਦੀ ਗੱਲ ਕਰੀਏ ਮੁੱਖ ਤੌਰ ਤੇ, ਹੁਣ ਜਿਹੜੀ ਮੈਂ ਸਵਾਲ ਪੁੱਛਣਾ, ਤੇ ਜਿਹੜਾ ਪਹਿਲਾਂ ਡਾਈਟ ਅਸੀਂ ਲੈਂਦੇ ਸੀ, ਅੱਜ ਕੱਲ੍ਹ ਮੈਂ ਨਹੀਂ ਕਹਿੰਦਾ ਕੁਰਕੁਰੇ ਚੀਜ਼ਾਂ ਜਾਂ ਹੋਰ ਫਰੂਟ ਜਿਹੜੇ ਨੇ ਉਹ ਮਾੜੇ ਹੁੰਦੇ ਨੇ, ਫਾਸਟ ਫੂਡ ਮਾੜੇ ਹੁੰਦੇ ਨੇ, ਹਰ ਕਿਸੇ ਦਾ ਸ਼ੌਂਕ ਹੁੰਦਾ, ਪਰ ਜਿਹੜੀ ਡਾਈਟ ਲੈਣਾ ਲਾਜ਼ਮੀ ਆ ਅੱਜ ਕੱਲ੍ਹ ਹਰ ਇੱਕ ਏਜ ਗਰੁੱਪ ਨੂੰ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਡਾਈਟ ਤਾਂ ਮੈਂ ਇਹ ਕਹਿਣੀ ਆ ਵੀ ਡਾਈਟ ਜਿਹੜੇ ਚਿਪਸ, ਕੁਰਕੁਰੇ, ਇਹਨਾਂ ਨੂੰ ਬਿਲਕੁਲ ਅਵਾਇਡ ਕਰਨਾ ਚਾਹੀਦਾ। ਇੱਕ ਪ੍ਰੋਪਰ ਡਾਈਟ, ਮੈਂ ਜ਼ਿਆਦਾ ਪ੍ਰੋਟੀਨ ਡਾਈਟ ਦੇ ਉੱਤੇ ਰਹਿਣੀ ਆ ਕਿਉਂਕਿ ਪ੍ਰੋਟੀਨ ਡਾਈਟ ਲੈਂਦੀ ਆ ਮੈਂ। ਮਤਲਬ ਕੁਛ ਨਹੀਂ, ਮੈਨੂੰ ਦੇਖ ਕੇ ਕਈ ਵਾਰ ਘਰ ਦੇ ਕਹਿਣ ਲੱਗ ਜਾਂਦੇ, ਤੂੰ ਕਿੱਦਾਂ ਦੀ ਡਾਈਟ ਲੈਂਦੀ ਹੈ? ਕਹਿੰਦੇ ਜਦੋਂ ਤੂੰ ਕੁਛ ਖਾ ਰਹੀ ਹੁੰਦੀ ਆ, ਸਾਨੂੰ ਲੱਗਦਾ ਤੂੰ ਕੀ ਖਾਈ ਜਾ ਰਹੀ ਹੈ। ਮਤਲਬ ਮੇਰੀ ਸਾਰੀ ਦੇਸੀ ਡਾਈਟ ਹੈ।
ਤੇ ਜਿਮ ਵੀ ਜਾਂਦੇ ਹੋ?
ਨਹੀਂ, ਜਿਮ ਨਹੀਂ ਮੈਂ ਜਾਂਦੀ। ਮੈਨੂੰ ਇਹ ਹੁੰਦਾ ਗਰਾਊਂਡ ਦੇ ਵਿੱਚ ਸਰ, ਇਹ ਖੁੱਲੀ ਹਵਾ ਦੇ ਵਿੱਚ ਅਸੀਂ ਹਨਾ ਪ੍ਰੈਕਟਿਸ ਕਰਦੇ ਆ। ਜਿਮ ਦੇ ਵਿੱਚ ਆਪਾਂ ਇੱਕ ਬੰਦ ਕਮਰੇ ਏਸੀ ਦੇ ਵਿੱਚ ਬੈਠ ਕੇ ਡੰਬਲ ਮਾਰਦੇ ਆ। ਤਾਂ ਮੈਨੂੰ ਇਹ ਲੱਗਦਾ ਵੀ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨੀ, ਸਾਡੇ ਫੇਫੜਿਆਂ ਨੂੰ ਵੀ ਤਾਜ਼ੀ ਹਵਾ ਮਿਲਦੀ ਹੈ ਤੇ ਇੱਕ ਮਨ ਨੂੰ ਸਕੂਨ ਮਿਲਦਾ।
ਅੱਛਾ, ਤੇ ਅੱਜ ਤੱਕ ਕਿਹੜੇ ਕਿਹੜੇ ਕੰਟਰੀ ਦੇ ਵਿੱਚ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਚੁੱਕੇ ਹੋ ਜਾਂ ਸਿਰਫ ਰਨਿੰਗ ਦੇ ਵਿੱਚ ਹੀ ਕੀਤਾ?
ਹਾਂਜੀ, ਮੈਂ ਪੂਨੇ ਗਈ ਸੀ ਸਰ, ਨੈਸ਼ਨਲ ਦਾ ਕੰਪੀਟੀਸ਼ਨ ਸੀ। ਹੁਣ ਮੈਂ ਨੇਪਾਲ ਜਾ ਕੇ ਆਈ ਹਾਂ, ਇੰਟਰਨੈਸ਼ਨਲ ਕੰਪੀਟੀਸ਼ਨ।
ਤੇ ਅੱਗੇ ਦਾ ਕਿੱਥੇ ਦਾ ਸੋਚ ਰਹੇ ਹੋ ਜਾਂ ਆ ਗਿਆ ਆਫਰ?
ਸਰ, ਮੈਂ ਅੱਗੇ ਬਹੁਤ ਮਤਲਬ ਸੋਚ ਰਹੀ ਹਾਂ ਕਿ ਮੈਂ Olympics ਦੇ ਵਿੱਚ ਜਾਣਾ ਤੇ ਉੱਥੋਂ ਮੈਡਲ ਲੈਣਾ ਤੇ India ਨੂੰ ਰਿਪਰੈਜ਼ੈਂਟ ਕਰਨਾ।
ਅੱਛਾ, ਯਾਨੀ ਮਿਲਖਾ ਸਿੰਘ ਵਾਲਾ ਰਿਕਾਰਡ ਤੋੜਨੇ ਦੀ ਰੱਖੀ ਹੈ ਮਨ 'ਚ?
ਹਾਂਜੀ ਸਰ, ਜਦੋਂ ਸਾਡੇ ਮਨ 'ਚ ਹੋਵੇ ਨਾ ਅਸੀਂ ਕੁਝ ਕਰਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਸਾਡੇ ਲਈ ਕੁਝ ਇੰਪੋਸੀਬਲ ਹੈ। ਮੈਂ ਸਰ ਹੁਣ ਪ੍ਰੈਕਟਿਸ ਕਰਦੀ ਹਾਂ, ਮੈਂ ਆਪਣਾ ਟਾਈਮ ਘੱਟ ਕਰਦੀ ਜਾ ਰਹੀ ਹਾਂ, ਕਰਦੀ ਜਾ ਰਹੀ ਹਾਂ। ਮੈਨੂੰ ਹੁਣ ਮੇਰੇ ਕੋਚ ਸਾਹਿਬ ਨੇ ਕਹਿੰਦੇ, ਮੈਡਮ ਤੁਸੀਂ ਇੰਨੇ, ਉਹ ਮੈਨੂੰ ਟਾਰਗੇਟ ਦੇ ਦਿੰਦੇ ਆ ਤੁਸੀਂ ਇੰਨੇ ਮਿੰਟ ਦੇ ਵਿੱਚ ਕਰਨਾ, ਤੇ ਮੈਂ ਉਹ ਕਰਕੇ ਹੀ ਰਹਿਣੀ ਆ। ਮਤਲਬ ਆਪਣਾ ਟਾਈਮ ਮੈਂ ਬਹੁਤ ਤੋੜ ਰਹੀ ਹਾਂ।
ਅੱਛਾ, ਤੇ ਫੈਮਿਲੀ ਨਾਲ ਕਿਵੇਂ ਤੁਸੀਂ ਤਾਲਮੇਲ ਬਣਾਉਂਦੇ ਹੋ? ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਜਵਾਕ ਨੇ, ਸਕੂਲ ਦੇ ਵਿੱਚ ਪੜ੍ਹਾਉਣਾ, ਆਪਣਾ ਸਟਰਗਲ ਟਾਈਮ ਜਿਹੜਾ ਆਪਣੀ ਪ੍ਰੈਕਟਿਸ ਕਰਨੀ ਆ, ਕਿੱਦਾਂ ਸਭ ਕੁਝ ਮੈਨੇਜ ਕਰਦੇ ਹੋ?
ਹਾਂਜੀ ਸਰ, ਦੇਖੋ ਹਰ ਇੱਕ ਚੀਜ਼ ਵੈਸੇ ਮੁਸ਼ਕਿਲ ਹੁੰਦੀ ਹੈ ਕਰਨੀ, ਇਦਾਂ ਮੈਨੇਜ ਕਰਨਾ, ਸਕੂਲ ਵੀ ਕਰਨਾ, ਹਾਂਜੀ, ਸਕੂਲ ਨੂੰ ਵੀ ਮੈਨੇਜ ਕਰਨਾ, ਫੈਮਿਲੀ ਨੂੰ ਵੀ ਕਰਨਾ।
ਇੱਕ ਔਰਤ ਲਈ ਬਹੁਤ।
ਐਕਚੁਅਲੀ ਮੈਂ ਆਪਣੇ ਜੋ ਸਕੂਲ ਦੇ ਬੱਚੇ ਆ, ਆਪਣੇ ਬੱਚੇ ਨੇ, ਉਹਨਾਂ ਲਈ ਰੋਲ ਮਾਡਲ ਬਣਨਾ ਚਾਹੁੰਦੀ ਆ। ਉਹ ਮੇਰੇ ਤੋਂ ਹੁਣ ਮੇਰੇ ਸਕੂਲ ਦੀ ਕਬੱਡੀ ਟੀਮ ਸੀ, ਮੈਂ ਉਹਨੂੰ ਲੈ ਕੇ ਗਈ ਸਰ। ਮੈਂ ਕਬੱਡੀ ਦੀ ਵੀ ਨੈਸ਼ਨਲ ਪਲੇਅਰ ਰਹਿ ਚੁੱਕੀ ਹਾਂ, ਮੈਂ ਡਿਸਟ੍ਰਿਕਟ ਲੈਵਲ ਤੱਕ ਲੈ ਗਈ ਉਹਨਾਂ ਨੂੰ। ਹੁਣ ਮੈਂ ਸਕੂਲ ਦੇ ਵਿੱਚ ਗਰਾਊਂਡ ਤਿਆਰ ਕਰਕੇ ਆਪਣੇ ਸਕੂਲ ਦੇ ਵਿੱਚ ਸਰ ਉਹਨਾਂ ਨੂੰ ਅੱਗੇ ਸਟੇਟ ਨੈਸ਼ਨਲ ਤੱਕ ਲੈ ਕੇ ਆਉਣਾ ਮੇਰਾ ਸੁਪਨਾ।
ਅੱਛਾ, ਹੁਣ ਅੱਜ ਹੁਣ ਐਟ ਪ੍ਰੈਜ਼ੈਂਟ ਕਿਹੜੇ ਸਕੂਲ ਦੇ ਵਿੱਚ ਸੇਵਾਵਾਂ ਦੇ ਰਹੇ ਹੋ?
ਮੈਂ ਸਰ ਸਰਕਾਰੀ ਮਿਡਲ ਸਕੂਲ ਬੱਲੋ ਮਾਜਰਾ ਦੇ ਵਿੱਚ ਐਜ ਇੰਚਾਰਜ ਕੰਮ ਕਰ ਰਹੀ ਹਾਂ ਤੇ ਉੱਥੇ ਤੋਂ ਮੈਡਲ ਲੈ ਕੇ ਆਉਣੀ, ਮੇਰੇ ਬੱਚੇ ਮਤਲਬ ਕਲਾਸ ਦੇ ਵਿੱਚ ਜਾਂਦੇ ਆ, ਬੜੀ ਕਲੈਪਿੰਗ ਕਰਦੇ ਆ, ਮੈਡਮ ਤੁਹਾਡਾ ਅੱਜ ਮੈਡਲ ਆਇਆ, ਮੈਮ ਸਾਨੂੰ ਵੀ ਲੈ ਕੇ ਜਾਓ ਗੇਮਸ ਦੇ ਵਿੱਚ। ਮਤਲਬ ਉਹ ਗਰੀਬ ਘਰਾਂ ਦੇ ਬੱਚੇ ਸਰ ਜੋ ਆਉਂਦੇ ਨੇ, ਮੇਰੇ ਵੱਡੇ ਸੁਪਨੇ ਕਿ ਉਹਨਾਂ ਨੂੰ ਮੈਂ ਨੈਸ਼ਨਲ ਤੱਕ ਲੈ ਕੇ ਜਾਣਾ।
ਅੱਛਾ, ਤੇ ਮਾਨਸਾ ਤੋਂ ਤੁਸੀਂ ਪਿਛੋਕੜ ਤੁਹਾਡਾ ਹੈਗਾ, ਤੇ ਮਾਨਸਾ ਵਾਲਿਆਂ ਦਾ ਆਇਆ ਫੋਨ?
ਹਾਂਜੀ ਸਰ, ਮਤਲਬ ਮੇਰੇ ਫੈਮਿਲੀ ਬੜੀ ਖੁਸ਼ ਹੈ। ਮੰਮਾ, ਡੈਡ, ਬ੍ਰਦਰ, ਸਿਸਟਰ ਸਾਰੇ ਬੜੇ ਖੁਸ਼ ਹੈ, ਕਹਿੰਦੇ ਤੂੰ ਵਧੀਆ ਮੱਲਾਂ ਮਾਰ ਰਹੀ ਹੈ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ।
ਅੱਛਾ।
ਹਾਂਜੀ।
ਤੇ ਜਿਹੜੇ ਅੱਜ ਦੇ ਜਵਾਕ ਨੇ, ਜਿਵੇਂ ਤੁਸੀਂ ਆਪਣੇ ਸਕੂਲ ਜਾਂਦੇ ਹੋ, ਉਹਨਾਂ ਨੂੰ ਵੀ ਅੱਜ ਪਤਾ ਲੱਗ ਹੀ ਗਿਆ ਹੋਣਾ ਅੱਜ ਦੇ ਗੋਲਡ ਮੈਡਲ ਬਾਰੇ ਵੀ, ਤੇ ਬੱਚੇ ਕੀ ਕਹਿੰਦੇ ਨੇ, ਬੱਚਿਆਂ ਦਾ ਕੀ ਰਿਸਪੌਂਸ ਹੁੰਦਾ?
ਸਰ, ਬੱਚਿਆਂ ਦਾ ਤਾਂ ਇਹ ਰਿਸਪੌਂਸ ਹੁੰਦਾ, ਬੱਚਿਆਂ ਨੂੰ ਜਦੋਂ ਬੱਚੇ ਮੈਨੂੰ ਦੇਖਦੇ ਆ ਨਾ, ਉਹਨਾਂ ਨੂੰ ਇਨਸਪੀਰੇਸ਼ਨ ਮਿਲਦੀ ਹੈ। ਪਹਿਲਾਂ ਬੱਚਿਆਂ ਦਾ ਬਿਲਕੁਲ ਧਿਆਨ ਸੀ, ਮੈਂ ਆਪਣੇ ਸਕੂਲ ਦੇ ਵਿੱਚ ਦੇਖਦੀ ਹਾਂ ਬੱਚਿਆਂ ਨੂੰ, ਉਹਨਾਂ ਨੂੰ ਬੜਾ ਹੋ ਗਿਆ ਕਿ ਅਸੀਂ ਵੀ ਮੈਡਮ ਦੇ ਵਾਂਗ ਖੇਡਾਂ ਨਾਲ ਜੁੜੀਏ।
ਮੈਂ ਹੁਣ ਸਕੂਲ ਦੇ ਲਈ ਬਹੁਤ ਸੋਚ ਰਹੀ ਹਾਂ ਕਿ ਇੱਕ ਵਧੀਆ ਗਰਾਊਂਡ ਤਿਆਰ ਕਰਕੇ, ਤੇ ਸਰ ਬਾਕੀ ਮੈਂ ਦੇਖਿਆ ਸਕੂਲ ਦੇ ਵਿੱਚ ਟਾਈਲਸ ਲਗਵਾ ਰਿਹਾ, ਮੈਂ ਆਪਣੇ ਸਕੂਲ ਦਾ ਗਰਾਊਂਡ ਕੱਚਾ ਰੱਖਿਆ ਹੋਇਆ ਸਿਰਫ ਇਸੇ ਲਈ ਕਿ ਬੱਚਿਆਂ ਨੂੰ ਆਪਣੇ ਨੂੰ ਗਰਾਊਂਡ ਦੇ ਨਾਲ ਜੋੜਨਾ।
ਹਾਂ, ਮਿੱਟੀ।
ਹਾਂਜੀ, ਮਿੱਟੀ ਵਿੱਚ, ਕਿਉਂਕਿ ਸਾਰੇ ਬੱਚੇ ਸਰ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਨਹੀਂ ਹੁੰਦੇ। ਮੈਂ ਸੋਚਦੀ ਹਾਂ ਮੈਂ ਉਹਨਾਂ ਨੂੰ ਕਿਤੇ ਨਾ ਕਿਸੇ ਕਿਸੇ ਫੀਲਡ ਦੇ ਵਿੱਚ ਲੈ ਕੇ ਜਾਵਾਂ ਤੇ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਾਂ, ਤੇ ਮੈਂ ਜੋੜ ਵੀ ਰਹੀ ਹਾਂ ਤੇ ਅੱਗੇ ਵੀ ਜੋੜਾਂਗੀ।
ਤੇ ਕਿ ਰਣਨੀਤੀ ਕੋਈ ਬਣਾਈ ਹੈ ਕਿ ਕੀ ਕੁਝ ਕਿਵੇਂ ਕਰਨਾ?
ਹਾਂਜੀ ਸਰ, ਮੈਂ ਆਪਣੀ ਪੂਰੀ ਰਣਨੀਤੀ ਬਣਾ ਰੱਖੀ ਹੈ। ਮੈਂ ਮਤਲਬ ਗਰਾਊਂਡ ਕਰਵਾ ਰਹੀ ਹਾਂ, ਬਣਵਾ ਰਹੀ ਹਾਂ। ਹੁਣ ਮੈਂ ਇਹਨਾਂ ਨੂੰ ਕਬੱਡੀ ਦੀ ਟੀਮ ਵੀ ਮੇਰੀ ਗਈ ਸੀ, ਹੁਣ ਉਹਨਾਂ ਨੂੰ ਮੈਂ ਹੁਣੇ ਤੋਂ ਤਿਆਰੀ ਸ਼ੁਰੂ ਕਰਵਾ ਦੇਣੀ ਹੈ। ਜੋ ਮਤਲਬ ਉਹਨਾਂ ਦਾ ਫਿਜ਼ੀਕਲ ਪੀਰੀਅਡ ਹੁੰਦਾ ਉਹ ਮੈਂ ਲੈਣਾ, ਫਿਜ਼ੀਕਲ ਟੀਚਰ ਨਹੀਂ ਹੈ ਕੋਈ, ਮੈਂ ਹੀ ਉਹਨਾਂ ਨੂੰ ਤਿਆਰੀ ਕਰਾਉਣੀ, ਮੈਂ ਨਾਲ ਖੇਡਦੀ ਉਹਨਾਂ ਦੇ ਸਕੂਲ ਦੇ ਵਿੱਚ।
ਨਹੀਂ ਲੱਗਦਾ ਨਹੀਂ ਕਿ ਇੰਨੀ ਏਜ, ਇੰਨਾ ਵੱਡਾ ਅਹੁਦਾ ਸਿੱਖਿਆ ਵਿਭਾਗ ਦੇ ਵਿੱਚ, ਕਿਉਂਕਿ ਇੱਕ ਗੁਰੂ ਦਾ ਦਰਜਾ ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਵੱਡਾ ਦਰਜਾ ਮੰਨਿਆ ਜਾਂਦਾ। ਤੇ ਹੁਣ ਜਿਵੇਂ ਅੱਜ ਗੇਮਾਂ ਹੋਈਆਂ ਨੇ, ਹੁਣ ਕੰਪੀਟੀਸ਼ਨ ਕੰਟੀਨਿਊ ਹੀ ਰਹੇਗਾ ਜਾਂ ਫਿਰ ਇਸ ਤੋਂ ਬਾਅਦ ਸਿੱਧਾ USA America ਵਾਲੇ ਪਾਸੇ ਜਾਣਾ?
ਨਹੀਂ ਸਰ, ਹੁਣ ਸਟੇਟ ਲੈਵਲ ਦਾ ਹੋ ਰਿਹਾ, ਲੁਧਿਆਣਾ 11 ਅਕਤੂਬਰ ਨੂੰ ਹੋਣਾ ਕੰਪੀਟੀਸ਼ਨ।
ਜੀ।
ਉਹਦੇ ਵਿੱਚ ਆਪਾਂ ਮਤਲਬ ਕਰਦੇ ਹਾਂ ਉਹਦੇ ਲਈ ਤਿਆਰੀ, ਮਤਲਬ ਤਿਆਰੀ ਮੈਂ ਸਿਲੈਕਸ਼ਨ ਹੋ ਚੁੱਕੀ ਹੈ ਮੇਰੀ, ਹੁਣ ਸਟੇਟ ਮੈਂ ਜਾਣਾ ਖੇਡਣ, ਤੇ ਬਸ ਮੇਰੀ ਤਿਆਰੀ ਹੈ ਜਿਹੜੀ ਜਾਰੀ ਰਹੂਗੀ, ਕਦੇ ਰੁਕਣਾ ਨਹੀਂ।
ਸਿਲੈਕਸ਼ਨ ਤਾਂ ਹੋਏਗੀ। ਹਾਂ ਹਾਂ, ਤੇ ਉਹ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਆਉਂਦੇ ਹੋ, ਉਹ ਆਪਣਾ ਬਚਪਨ, ਕਿਉਂਕਿ ਹੁਣ ਤਾਂ ਦੇਖੋ ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਡੇਟ ਦੇ ਵਿੱਚ ਜਵਾਕ ਸ਼ਹਿਰਾਂ, ਪਿੰਡਾਂ ਜਾਂ ਮੁਹੱਲਿਆਂ ਦੇ ਨਿਕਲਦੇ ਨੇ ਉਸ ਹਿਸਾਬ ਨਾਲ ਕਿ ਭਰ ਧੁੱਪ ਹੋਵੇ ਤੇ ਘਰੋਂ ਗਾਲਾਂ ਪੈਂਦੀਆਂ ਸੀ ਕਿ ਯਾਰ ਘਰੇ ਆ ਜਾਓ, ਧੁੱਪੇ ਬਿਮਾਰ ਹੋ ਜਾਣਾ, ਗਰਮੀਆਂ ਦਾ ਮੌਸਮ ਚੱਲਣਾ ਜਾਂ ਬਰਸਾਤ ਹੋਣੀ, ਸਰਦੀ ਹੋਣੀ, ਗਾਲਾਂ ਪੈਣੀਆਂ, ਸ਼ਾਮ ਨੂੰ ਕੁਟਾਪਾ ਵੀ ਕਈ ਵਾਰੀ ਹੋ ਜਾਣਾ ਕਿ ਸ਼ਾਮ ਤੱਕ ਖੇਡਦੇ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਉਹ ਅੰਦਰ ਦਾ ਬਚਪਨ, ਉਹ ਸਾਰੀਆਂ ਚੀਜ਼ਾਂ ਗਰਾਊਂਡ 'ਚ ਆਂਦਾ ਯਾਦ
ਸਰ, ਮੇਰੇ ਪੂਰਾ ਬਚਪਨ ਯਾਦ ਆ ਰਿਹਾ। ਮੈਂ ਤਾਂ ਕਹਿ ਰਹੀ ਹਾਂ ਵੀ ਜੋ ਮੈਂ ਲਾਈਫ ਜੀ ਰਹੀ ਹਾਂ ਨਾ, ਇਦਾਂ ਦੀ ਲਾਈਫ ਸਾਰੇ ਜੀਣ। ਮੈਨੂੰ ਬਿਲਕੁਲ ਬਚਪਨਾ ਯਾਦ ਆ ਰਿਹਾ, ਉਹ ਗੇਮਾਂ ਜਿਹੜੀਆਂ ਸਕੂਲ ਟਾਈਮ ਅਸੀਂ ਕਰਦੇ ਹੁੰਦੇ ਸੀ, ਅਸੀਂ ਜਾਂਦੇ ਹੁੰਦੇ ਸੀ ਖੇਡਣ, ਹੁਣ ਵੀ ਜਾਂਦੇ ਹਾਂ। ਮੈਨੂੰ ਲੱਗਦਾ ਹੀ ਨਹੀਂ ਸਰ, ਮਤਲਬ ਮੈਨੂੰ ਉਹੀ ਚੀਜ਼ ਯਾਦ ਆ ਰਿਹਾ ਵੀ ਉਹੀ game ਮੈਂ ਖੇਡ ਰਹੀ ਹਾਂ ਹੁਣ ਦੁਬਾਰਾ, ਮਤਲਬ ਮੈਨੂੰ ਮੌਕਾ ਮਿਲ ਗਿਆ ਗਰਾਊਂਡ ਦੇ ਵਿੱਚ ਆਉਣ ਦਾ।
ਕਿ ਅੱਜ ਤੋਂ 30 ਸਾਲ ਪਹਿਲੇ ਦਾ ਜਿਹੜਾ ਬੈਕ।
ਹਾਂਜੀ, ਉਹ ਸਰ ਮੈਨੂੰ ਦੁਬਾਰਾ ਮਤਲਬ ਮਿਲ ਗਿਆ ਮੌਕਾ ਤੇ ਬੜਾ ਵਧੀਆ ਲੱਗਦਾ।
ਤੇ ਬੱਚੇ ਕੀ ਕਹਿੰਦੇ ਨੇ ਕਿ ਮੰਮੀ ਅੱਜ ਫਿਰ ਖੇਡਣ ਗਈ ਆ?
ਹਾਂਜੀ, ਹੁਣ ਫੋਨ ਆਇਆ, ਮੈਂ ਕਿਹਾ ਮੇਰੇ 2 ਗੋਲਡ ਹਨਾ, ਫਿਰ ਬੜੇ ਖੁਸ਼ ਹੋਏ ਕਿ ਮੰਮਾ ਅੱਜ ਵੀ ਤੁਸੀਂ ਦੋ।
ਹਾਂ
ਮੇਰਾ ਬੇਟਾ ਕਹਿੰਦਾ ਮੰਮਾ ਤੁਸੀਂ ਇੰਨੇ ਮੈਡਲ ਲਈ ਜਾਂਦੇ ਹੋ। ਮੈਂ ਕਿਹਾ ਬੇਟਾ ਆਪਣੇ ਗਲ 'ਚ ਪਾ ਲੈਂਦਾ ਉਹ ਮੈਡਲ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਵੀ ਜਿੱਤ। ਮੈਂ ਉਹਨੂੰ ਵੀ ਲੈ ਕੇ ਆਉਂਦੀ ਹਾਂ ਨਾਲ, ਗਰਾਊਂਡ ਪ੍ਰੈਕਟਿਸ ਕਰਵਾਉਂਦੇ ਹਾਂ ਬੇਟੇ ਨੂੰ ਵੀ ਨਾਲ।
ਹਾਂ, ਅੱਛਾ।
ਹਾਂਜੀ
ਨਹੀਂ ਤੇ ਜਦੋਂ ਉਹ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਕਹਿੰਦੇ ਹੋਣੇ ਤਾਂ ਇੱਕ ਹੁੰਦਾ ਨਾ ਹੱਸੀ ਹੱਸੀ ਦੇ ਵਿੱਚ ਕਹਿੰਦੇ ਹੋਣੇ, ਤਾਂ ਉਹ ਕਹਿੰਦੇ ਨੇ ਕਿ ਇੱਕ ਪਾਸੇ ਜਵਾਕ ਜਾਂਦੇ ਨੇ ਖੇਡਣ, ਇੱਥੇ ਮੰਮੀ ਖੇਡਣ ਜਾਂਦੀ ਆ।
ਹਾਂਜੀ, ਕਹਿੰਦੇ ਅਸੀਂ ਆਪਣੇ ਸਕੂਲ 'ਚ ਦੱਸਦੇ ਹਾਂ ਵੀ ਸਾਡੇ ਮੰਮਾ ਹਨਾ ਇਦਾਂ, ਕਹਿੰਦੇ ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ ਮੰਮਾ ਵੀ ਅਸੀਂ ਵੀ ਤੁਹਾਡੇ ਵਾਂਗੂ ਮਿਹਨਤ ਕਰਨੇ ਆ।
ਹੂੰ
ਕਹਿੰਦੇ ਤੁਸੀਂ ਸਾਰਾ ਦਿਨ ਮੰਮਾ ਸਾਨੂੰ ਟਾਈਮ ਦਿੰਦੇ ਹੋ, ਸਾਨੂੰ ਸਟੱਡੀ ਕਰਵਾਉਂਦੇ ਹੋ, ਸਾਡੇ ਲਈ ਖਾਣਾ, ਮੇਰੇ ਕੋਲ ਕੋਈ ਕੁੱਕ ਨਹੀਂ ਹੈ, ਮੈਂ ਖੁਦ ਖਾਣਾ ਬਣਾਉਂਦੀ ਹਾਂ ਘਰ ਦਾ, ਤੇ ਗਰਾਊਂਡ ਵੀ ਜਾਂਦੇ ਹੋ ਤੁਸੀਂ ਮੰਮਾ, ਇੰਨੀ ਮਿਹਨਤ ਕਰਦੇ ਹੋ, ਅਸੀਂ ਵੀ ਤੁਹਾਡੇ ਵਰਗੇ ਬਣਨਾ।
ਹੂੰ ਹੂੰ। ਨਹੀਂ, ਅੱਜ ਮਤਲਬ ਇੱਕ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਵੂਮੈਨ ਸਮਾਜ ਆਪਣਾ, ਜਿੱਥੇ ਮਹਿਲਾਵਾਂ ਨੂੰ ਅੱਗੇ ਲਿਆਉਣ ਦੇ ਲਈ ਹਰ ਸੰਭਵ ਕੋਸ਼ਿਸ਼ ਸਰਕਾਰਾਂ ਵੀ ਕਰਦੀਆਂ ਨੇ, ਕਈ ਸੰਸਥਾਵਾਂ ਵੀ ਕਰਦੀਆਂ ਨੇ, ਤੇ ਮੈਨੂੰ ਅੱਜ ਇੱਥੇ ਖਬਰ ਵਾਲੇ ਤੇ ਕਹਿੰਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਕਿਤੇ ਨਾ ਕਿਤੇ ਉਹਨਾਂ ਮਹਿਲਾਵਾਂ, ਉਹਨਾਂ ਔਰਤਾਂ ਲਈ ਇੱਕ ਐਗਜ਼ਾਮਪਲ ਬਣ ਚੁੱਕੇ ਹੋ, ਜਿਹੜੇ ਪਰਿਵਾਰ ਵੀ ਸਾਂਭਦੀਆਂ ਨੇ, ਘਰ ਵੀ ਚਲਾਉਂਦੀਆਂ ਨੇ, ਬੱਚੇ ਵੀ ਦੇਖਦੀਆਂ ਨੇ ਤੇ ਬੱਚਿਆਂ ਦੇ ਭਵਿੱਖ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਉਹ ਵੀ ਤੁਸੀਂ ਉਹਨਾਂ ਨੂੰ ਗਾਈਡ ਕਰਦੇ ਹੋ। ਤੇ ਕਈ ਸਟੂਡੈਂਟ ਜਾਂ ਵਿਦਿਆਰਥੀ ਹੁੰਦੇ ਨੇ, ਆਏ ਤੁਹਾਡੇ ਕੋਲ ਗਾਈਡੈਂਸ ਲੈਣੀ ਪਰਸਨਲੀ?
ਹਾਂਜੀ ਸਰ, ਮੇਰੇ ਸਕੂਲ ਦੇ ਬੱਚੇ ਆਉਂਦੇ ਖੁਦ। ਤੇ ਮੈਂ ਹੁਣ ਉਹਨਾਂ ਲਈ ਕਹਿ ਰਹੀ ਸੀ, ਮੈਂ ਕਿਹਾ ਹੁਣ ਆਪਾਂ ਰਨਿੰਗ ਬੇਟਾ ਸ਼ੁਰੂ ਕਰਨੀ ਹੈ ਗਰਾਊਂਡ ਦੇ ਵਿੱਚ, ਤੁਹਾਡੇ ਨਾਲ ਹੀ ਮੈਂ ਦੌੜਿਆ ਕਰਨਾ। ਠੀਕ ਹੈ, ਜਦੋਂ ਮੈਂ ਦੌੜੂੰਗੀ ਤਾਂ ਬੱਚੇ ਸਕੂਲ ਦੇ ਆਪਣੇ ਆਪ ਦੌੜਨਗੇ ਸਰ। ਮਤਲਬ ਮੈਂ ਇਹ ਆਪਣੇ ਸਕੂਲ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ।
ਤੇ ਹਸਬੈਂਡ ਸਾਹਿਬ ਉਹ ਤੁਹਾਡੇ ਜਿਹੜੇ ਨੇ, ਉਹ ਕਿੰਨਾ ਕੀ ਸਪੋਰਟ ਕਰਦੇ ਨੇ?
ਸਰ, ਹਸਬੈਂਡ ਦੀ ਮੈਨੂੰ ਫੁੱਲ ਸਪੋਰਟ ਹੈ, ਤਾਂ ਹੀ ਮੈਂ ਅੱਜ ਖੜੀ ਹਾਂ ਇਸ ਗਰਾਊਂਡ ਦੇ ਵਿੱਚ, ਉਹ ਬੱਚੇ ਸੰਭਾਲ ਰਹੇ ਘਰ।
ਤੇ ਮੁੱਖ ਹੁੰਦਾ ਗੁਰੂ, ਗੁਰੂ ਕੌਣ ਨੇ?
ਮੇਰੇ ਗੁਰੂ ਸਰ ਕੋਚ ਨੇ ਅਰੁਣ ਸਰ, ਜੋ ਕਿ ਸਾਨੂੰ ਬਹੁਤ ਮਿਹਨਤ ਕਰਵਾ ਰਹੇ ਨੇ ਤੇ ਉਹਨਾਂ ਦੀ ਬਦੌਲਤ ਹੀ ਮੈਂ ਅੱਜ ਇਹ ਮਤਲਬ ਮੁਕਾਮ ਹਾਸਲ ਕੀਤਾ।
ਤੇ ਕੀ ਕਹੋਗੇ ਅੱਜ ਦੇ ਜਵਾਕਾਂ ਨੂੰ, ਅੱਜ ਦੇ ਮਾਹੌਲ ਨੂੰ ਵੇਖ ਕੇ, ਜਿਹੜੇ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਨੇ, ਜ਼ਿਆਦਾਤਰ ਸ਼ੋਰਟਸ, ਰੀਲ, ਸੋਸ਼ਲ ਮੀਡੀਆ ਦਾ ਉੱਥੇ ਹੀ ਜ਼ਿਆਦਾ ਟਾਈਮ ਸਪੈਂਡ ਕਰਦੇ ਨੇ, ਫਿਜ਼ੀਕਲੀ ਲੋਕਾਂ ਦੇ ਵਿੱਚ ਐਕਟੀਵਿਟੀ ਬਹੁਤ ਘਟ ਗਈ ਆ, ਕੀ ਸੁਨੇਹਾ ਦੇਵੋਗੇ ਉਹਨਾਂ ਨੂੰ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਕਿ ਆਪਣੇ ਮੋਬਾਈਲਾਂ ਦੇ ਵਿੱਚੋਂ ਨਿਕਲੋ, ਮੋਬਾਈਲਾਂ ਚੋਂ ਨਿਕਲੋ ਤੇ ਗਰਾਊਂਡ ਦੇ ਵਿੱਚ ਆਓ। ਜਦੋਂ ਬੱਚੇ ਗਰਾਊਂਡ 'ਚ ਆਉਂਦੇ ਆ, ਉਹ ਨਸ਼ੇ ਵਰਗੀਆਂ ਜੋ ਗਲਤ ਆਦਤਾਂ ਨੇ, ਉਹਨਾਂ ਤੋਂ ਛੁਟਕਾਰਾ ਮਿਲਦਾ, ਉਹ ਗਰਾਊਂਡ ਨਾਲ ਜੁੜਦੇ ਆ ਤੇ ਉਹਨਾਂ ਨੂੰ ਆ ਕੇ ਫਿਟਨੈਸ ਵੱਲ ਮਤਲਬ ਧਿਆਨ ਦਿੰਦੇ ਆ ਤੇ ਇੱਕ ਸਕੂਨ ਮਿਲਦਾ। ਸਰ, ਮੈਂ ਗਰਾਊਂਡ ਦੇ ਵਿੱਚ ਆਉਂਦੀ ਹਾਂ ਤੇ ਮੈਨੂੰ ਇੱਕ ਸਕੂਨ ਮਿਲਦਾ ਤੇ ਮੈਂ ਸਾਰੀਆਂ ਆਪਣੀਆਂ ਜੋ ਟੈਨਸ਼ਨਾਂ, ਹਰ ਇੱਕ ਦੀ ਲਾਈਫ 'ਚ ਕੋਈ ਨਾ ਕੋਈ ਪ੍ਰੋਬਲਮਸ ਹੁੰਦੀਆਂ, ਉਹ ਸਾਰੀਆਂ ਭੁੱਲ ਜਾਂਦੇ ਆ। ਤੇ ਇਸ ਕਰਕੇ ਮੈਂ ਹਰ ਇੱਕ ਨੂੰ ਇਹ ਸੁਨੇਹਾ ਦਿੰਦੀ ਹਾਂ ਕਿ ਗਰਾਊਂਡ 'ਚ ਆਓ।
ਚਲੋ ਗੁਰਜੀਤ ਜੀ, ਸਾਡੇ ਨਾਲ ਗੱਲਬਾਤ ਕਰਨ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਹੋਰ ਅੱਗੇ ਵਧੋ ਤੇ ਹੋਰ ਆਪ ਦੇ ਪਿੰਡ, ਆਪ ਦੇ ਸਕੂਲ ਤੇ ਹੋਰ ਸਮਾਜ ਦੇ ਵਿੱਚ ਹਰ ਇੱਕ ਔਰਤ ਤੇ ਬੱਚਿਆਂ ਲਈ ਇੱਕ ਵਧੀਆ ਸੁਨੇਹਾ ਦਿੰਦੇ ਜਾਓ, ਤਾਂ ਕਿ ਲੋਕ ਤੁਹਾਨੂੰ ਦੇਖ ਕੇ ਅੱਗੇ ਵਧਣ ਦੀ ਜਿਹੜੀ ਆ ਉਹ ਇੱਛਾ ਆਪਣੇ ਅੰਦਰ ਵੀ ਜਗਾਉਣ ਤੇ ਅੱਗੇ ਵਧਣ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you.